ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our another video. ਪਹਿਲਾਂ ਤਾਂ ਸਾਰਿਆਂ ਨੂੰ ਸਾਡੀ ਸਾਰੀ ਫੈਮਿਲੀ ਦੇ ਵੱਲੋਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਸਾਰਿਆਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। ਸ਼ਾਮੀ ਹੁਣ ਮੈਂ ਜਾ ਰਹੀ ਸੀ ਆਪਣੇ ਬੇਟੇ ਨੂੰ ਸਕੂਲ ਤੋਂ ਲੈਣ, ਮਤਲਬ ਸਕੂਲ ਤੋਂ ਨਹੀਂ, ਮਤਲਬ ਬੱਸ ਤੋਂ ਲੈਣ ਜਾ ਰਹੀ ਸੀ, ਕਿਉਂਕਿ ਬੱਸ ਥੋੜਾ ਜਿਹੜਾ ਉਹਦਾ ਬੱਸ ਸਟਾਪ ਹੈ ਉਹ ਸਾਡੇ ਘਰ ਤੋਂ ਥੋੜੀ ਦੂਰ ਹੀ ਹੈ ਤੇ ਠੰਡ ਹੋ ਰਹੀ ਸੀ ਇਸ ਟਾਈਮ ਸ਼ਾਮੀ। ਤੇ ਉਸ ਨੂੰ ਲੈ ਕੇ ਸਕੂਲ ਤੋਂ ਫਿਰ ਸ਼ਾਮ ਨੂੰ ਜਾਵਾਂਗੇ ਆਪਾਂ ਗੁਰਦੁਆਰਾ ਸਾਹਿਬ, ਕਿਉਂਕਿ ਇੱਥੇ ਤਾਂ ਫਿਰ ਛੁੱਟੀ ਹੈ ਨਹੀਂ ਅੱਜ ਗੁਰੂ ਨਾਨਕ ਬਰਥਡੇ ਦੀ, ਤੇ ਹੋਪ ਸੋ ਇੱਥੇ ਵੀ ਛੁੱਟੀ ਹੋਣ ਲੱਗ ਜੇ। ਕਮਿਊਨਿਟੀ ਤਾਂ ਇੰਨੀ ਵੱਡੀ ਹੈ ਇੱਥੇ, ਬਹੁਤ ਵੱਡੀ ਹੈ ਸਿੱਖ ਕਮਿਊਨਿਟੀ, ਕਦੇ ਤਾਂ ਹੋਏਗੀ ਸ਼ਾਇਦ ਹਨਾ, ਛੁੱਟੀ ਹੋਣੀ ਚਾਹੀਦੀ ਹੈ ਵੈਸੇ, ਜਿਵੇਂ ਇੰਨਾ ਕਾਫੀ ਸਭ ਕੁਝ ਇੰਨਾ ਵੱਡਾ ਡਿਵੈਲਪ ਹੈ। ਤੇ ਕਿਉਂਕਿ ਜੇ ਛੁੱਟੀ ਹੁੰਦੀ ਹੈ ਨਾ ਫਿਰ ਪਤਾ ਵੀ ਲੱਗ ਜਾਂਦਾ ਕਿ ਅੱਜ ਛੁੱਟੀ ਹੈ ਹਨਾ, ਤੇ ਕੀ ਹੈ ਅੱਜ। ਕਈਆਂ ਨੂੰ ਤਾਂ ਮਤਲਬ ਜਿਵੇਂ ਨਹੀਂ ਵੀ ਯਾਦ ਰਹਿੰਦਾ ਕੰਮ ਦੇ ਵਿੱਚ ਬੰਦੇ ਨੂੰ। ਤੇ ਹੁਣ ਬੱਚੇ ਸਕੂਲ ਗਏ ਆ, ਜਿਵੇਂ ਪਤਾ ਹੀ ਨਹੀਂ ਹੋਏਗਾ ਉਹਨਾਂ ਨੂੰ ਤਾਂ ਕਿ ਅੱਜ ਕੀ ਹੈ। ਕਈਆਂ ਨੂੰ ਤਾਂ ਚਲੋ ਪੇਰੈਂਟਸ ਦੱਸਦੇ ਆ, ਆਪਣਾ ਪੂਰਾ ਫੋਲੋ ਕਰਦੇ ਨੇ ਆਪਣਾ ਜੋ ਵੀ ਕਲਚਰ ਹੈ। ਨਹੀਂ ਤਾਂ ਕਈ ਵਾਰੀ ਬੱਚਿਆਂ ਨੂੰ ਚਲੋ ਸਕੂਲ ਤੋਂ ਵੀ ਪਤਾ ਲੱਗ ਜਾਂਦਾ ਕਿ ਅੱਜ ਸਕੂਲ ਦੀ ਛੁੱਟੀ ਹੈ, ਰੀਜ਼ਨ ਕੀ ਹੈ ਕਿ ਛੁੱਟੀ ਕਿਉਂ ਹੈ। ਨਹੀਂ ਵੀ ਪਤਾ ਲੱਗਣਾ ਬੱਚੇ ਨੂੰ ਤਾਂ ਵੀ ਪਤਾ ਲੱਗ ਜਾਂਦਾ ਹੈ। ਚਲੋ ਜੀ, ਹੁਣ ਦੀ ਬੱਸ ਵੀ ਆ ਗਈ। ਬੱਸ ਟਾਈਮ ਤੇ ਆਉਂਦੀ ਹੈ, ਮਤਲਬ ਜੋ ਟਾਈਮ ਹੁੰਦਾ ਡੇਲੀ, ਕਦੇ ਹੋ ਜਾਏ ਲੇਟ, ਕਈ ਵਾਰੀ ਟ੍ਰੈਫਿਕ ਨਿਕਲ ਜਾਏ ਜਾਂ ਫਿਰ ਬੱਸ ਕਈ ਵਾਰੀ ਖਰਾਬ ਖਰੂਬ ਹੋ ਜਾਏ, ਬਟ ਇਨਫੋਰਮ ਕਰ ਦਿੰਦੇ ਆ ਸਕੂਲ ਵਾਲੇ ਕਿ ਬੱਸ ਖਰਾਬ ਹੋ ਗਈ ਤੇ ਲੇਟ ਆਏਗੀ, ਬੱਚੇ ਦੀ ਫਿਕਰ ਨਾ ਕਰਨ, ਮਤਲਬ ਪੇਰੈਂਟਸ ਬੱਸ ਸਟਾਪ ਤੇ। ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਹੈਪੀ ਗੁਰਪੁਰਬ।
Thank you.
ਫਿਰ ਕਿਵੇਂ ਰਿਹਾ ਸਕੂਲ?
अच्छा था।
ਵਧੀਆ ਸੀ? ਗੁਰਪੁਰਬ ਦਾ ਪਤਾ ਸਕੂਲ ਦੇ ਵਿੱਚ ਕਿ ਕਿਸੇ ਨੂੰ?
नहीं यार, इतना पंजाबी।
ਪੰਜਾਬੀਆਂ ਦਾ ਪਤਾ ਹੋਏਗਾ ਆਪਣਿਆਂ ਨੂੰ।
नहीं, मतलब इतने नहीं है ना।
ਹਾਂ।
पर जिन जो है पता है उनको, जो मेरे दोस्त थे।
ਅੱਛਾ, ਕੀ ਕਹਿੰਦੇ ਕਿ ਗੁਰਪੁਰਬ ਹੈ?
मम्मा, आज कुछ स्पेशल बनाया है खाने में, गुरपुरब है ना आज तो।
ਅੱਛਾ ਹਾਂ, ਮੈਨੂੰ ਤਾਂ ਯਾਦ ਨਹੀਂ ਸੀ, ਮੈਨੂੰ ਤਾਂ ਇਹ ਸੀ ਕਿ ਆਪਾਂ ਗੁਰਦੁਆਰੇ ਜਾਵਾਂਗੇ ਤਾਂ ਲੰਗਰ ਛਕ ਲਾਂਗੇ।
गुरपुरब कैसे भूल गए?
ਨਹੀਂ, ਮੈਂ ਗੁਰਪੁਰਬ ਨਹੀਂ ਭੁੱਲੀ, ਮੈਂਨੇ ਕਿਹਾ ਕਿ ਹਾਂ, ਚਲ ਕੋਈ ਨਹੀਂ, ਮੈਂ ਬਣਾ ਦਿੰਦੀ ਹਾਂ ਸਪੈਸ਼ਲ।
अच्छा, स्पेशल खाना बनाना भूल गए। हम्म, क्या बनाओगे?
ਤੇ ਤੂੰ ਦੱਸ ਕੀ ਬਣਾਵਾਂ?
अच्छा सा बनाते ना कुछ भी।
ਠੀਕ, ਚੱਲ ਮੈਂ ਅੱਛਾ ਬਣਾ ਦਿੰਦੀ ਆ ਤੇ ਤੂੰ ਮੇਰੇ ਕੁਐਸਚਨਾਂ ਦੇ ਆਨਸਰ ਦੇ ਦੇ, ਕਿਉਂਕਿ ਅੱਜ ਗੁਰਪੁਰਬ ਹੈ ਨਾ, ਤਾਂ ਪਤਾ ਤਾਂ ਹੋਣਾ ਚਾਹੀਦਾ ਨਾ ਕਿ ਅੱਜ ਕਿਹੜੇ ਬਾਬਾ ਜੀ ਦਾ ਬਰਥਡੇ ਹੈ, ਉਹਨਾਂ ਦਾ ਕੀ ਨਾਮ ਹੈ, ਕਿੰਨਵੇਂ, ਜੋ ਵੀ ਉਹਨਾਂ ਬਾਰੇ ਤੁਹਾਨੂੰ ਪਤਾ ਹੈ।
हाँ हाँ, गुरु नानक देव जी।
ਗੁਰੂ ਨਾਨਕ ਦੇਵ ਜੀ ਦਾ ਬਰਥਡੇ ਹੈ ਨਾ ਅੱਜ, ਤਾਂ ਮੈਂ ਉਹਨਾਂ ਬਾਰੇ ਕੁਐਸਚਨ ਪੁੱਛਣੇ ਆ, ਠੀਕ ਹੈ?
हम्म,
Are you ready?
Yes.
ਤੁਸੀਂ ਚੇਂਜ ਕਰ ਲਓ ਤੇ ਫਿਰ ਮੈਂ ਇੰਨੇ ਬਣਾਉਣੀ ਹੈ।
हम्म, गुरुद्वारे चलने के लिए रेडी हो जाते हैं।
ਨਹੀਂ, ਮੈਂ ਇੰਨੇ ਬਣਾਉਣੀ ਹੈ ਕੁਝ ਖਾਣ ਲਈ ਤੁਹਾਡੇ ਸ਼ਾਮ ਨੂੰ, ਤੇ ਗੁਰਦੁਆਰੇ ਤਾਂ ਰਾਤੀ ਜਾਣਾ ਨਾ। ਠੀਕ ਹੈ, ਚਲ ਫਿਰ। ਹਾਂਜੀ, ਫਿਰ ਅੱਜ ਬਾਬਾ ਜੀ ਦਾ ਬਰਥਡੇ ਸੀ ਤੇ ਮੈਂਨੇ ਬੱਚਿਆਂ ਦੇ ਲਈ ਸਪੈਸ਼ਲ ਬਣਾਇਆ ਪਾਸਤਾ, ਟੋਮੈਟੋ ਸੌਸ ਪਾਸਤਾ ਬਣਾਇਆ ਮੈਂਨੇ, ਤੇ ਬਾਕੀ ਦੇਖਦੇ ਹਾਂ ਹੁਣ ਬਣਿਆ ਕਿਵੇਂ ਦਾ ਟੇਸਟ ਕਰਕੇ। ਹਾਂਜੀ, ਮੈਂਨੇ ਕਿਹਾ ਸੀ ਗੁਰਦੁਆਰੇ ਜਾਣਾ, ਰੈਡੀ ਹੋ ਜਾਓ। ਹੋ ਗਏ ਰੈਡੀ?
डन एकदम।
ਓਕੇ, ਚੱਲੀਏ ਫਿਰ।
चलो।
ਜਾਣਾ ਕਿਉਂ ਹੈ ਗੁਰਦੁਆਰਾ ਸਾਹਿਬ? ਫੋਨ ਛੱਡੋ।
गुरु गुरुपुरब है गुरु नानक देव जी का।
ਹਮ, ਚਲ ਪਹਿਲਾਂ ਚੱਲਦੇ ਹਾਂ ਥੋੜਾ। ਪਹਿਲਾਂ ਮੈਨੂੰ ਕੁਝ ਕੁਐਸਚਨ ਪੁੱਟ ਕਰਨੇ ਆ ਮੈਂਨੇ ਤੇ ਤੁਸੀਂ ਉਹਨਾਂ ਦੇ ਆਨਸਰ ਦੇਣੇ ਆ, ਠੀਕ ਹੈ? ਕਿਉਂਕਿ ਆਪਾਂ ਗੁਰਦੁਆਰਾ ਸਾਹਿਬ
क्वेश्चन किस चीज के है?
ਅੱਜ ਕੀ ਹੈ? ਗੁਰਪੁਰਬ।
गुरुपुरब से रिलेटेड।
ਹਾਂ ਹਾਂ, ਕਿਉਂਕਿ ਜਦੋਂ ਹੁਣ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਤੇ ਅੱਜ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਵੀ ਹੈ, ਤਾਂ ਪਤਾ ਹੋਣਾ ਚਾਹੀਦਾ ਨਾ ਆਪਾਂ ਨੂੰ ਕਿ ਅੱਜ ਆਪਾਂ ਜਾ ਕੇ ਰਹੇ ਹਾਂ ਗੁਰਦੁਆਰਾ ਸਾਹਿਬ। ਵੈਸੇ ਤਾਂ ਨਾਰਮਲ ਆਪਾਂ ਜਾਂਦੇ ਹਾਂ ਵੀਕਐਂਡ ਤੇ, ਜਦੋਂ ਵੀ ਟਾਈਮ ਲੱਗਦਾ ਹੈ, ਪਰ ਜਦੋਂ ਹਾਂ ਪਤਾ ਹੋਣਾ ਚਾਹੀਦਾ ਨਾ ਆਪਾਂ ਨੂੰ।
हम्म, पर आज ਗੁਰਪੁਰਬ ਹੈ।
ਤੇ ਗੁਰੂ ਨਾਨਕ ਦੇਵ ਜੀ ਕੌਣ ਸਨ?
ਬ- ਸਿੱਖਾਂ ਦੇ ਪਹਿਲੇ ਗੁਰੂ।
ਪਹਿਲੇ ਗੁਰੂ। ਤੇ ਉਹਨਾਂ ਦਾ ਜਨਮ ਕਦੋਂ ਹੋਇਆ ਸੀ?
ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ।
ਹੂੰ ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ?
ਮਾਤਾ ਤ੍ਰਿਪਤਾ ਦੇਵੀ ਜੀ।
ਹੂੰ ਪਿਤਾ ਦਾ ਕੀ ਨਾਮ ਸੀ ਉਹਨਾਂ ਦੇ?
ਅਮ ਮਹਿਤਾ ਕਾਲੂ ਜੀ।
ਮਹਿਤਾ ਕਾਲੂ ਜੀ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪਤਨੀ ਦਾ ਕੀ ਨਾਮ ਸੀ?
ਅਮ ਮਾਤਾ ਸੁਲੱਖਣੀ ਦੇਵੀ ਜੀ।
ਮਾਤਾ ਸੁਲੱਖਣੀ ਜੀ, ਠੀਕ ਹੈ। ਤੇ ਉਹਨਾਂ ਦੀ ਭੈਣ ਦਾ ਕੀ ਨਾਮ ਸੀ?
ਬੇਬੇ ਨਾਨਕੀ ਜੀ।
ਬੇਬੇ ਨਾਨਕੀ ਜੀ। ਤੇ ਬਾਬਾ ਜੀ ਦੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੁੱਤਰਾਂ ਦਾ ਕੀ ਨਾਮ ਸੀ?
ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ।
ਹੂੰ ਤੇ ਗੁਰੂ ਜੀ ਨੇ ਤਿੰਨ ਉਪਦੇਸ਼ ਦਿੱਤੇ ਸੀ ਨਾ ਸਾਰੀ ਦੁਨੀਆ ਨੂੰ, ਜੋ ਸਾਰੇ ਫੋਲੋ ਵੀ ਕਰਦੇ ਨੇ ਮਤਲਬ।
ਵੰਡ मेरे को आता है।
ਹੂੰ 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 ਇਹਨਾਂ ਦਾ ਮਤਲਬ ਕੀ ਹੈ?
ਵੰਡ ਵੰਡ ਛਕੋ, ਕਿਰਤ ਕਰੋ, ਨਾਮ ਜਪੋ। ਵੰਡ ਛਕੋ, हाँ, सबके साथ शेयर करके खाना।
ਹੂੰ ਮਤਲਬ ਵੰਡ ਕੇ ਛਕਣਾ, ਸਭ ਦੇ ਨਾਲ ਸ਼ੇਅਰ ਕਰਨਾ। ਹਾਂ।
ਵੰਡ ਛਕੋ, ਕਿਰਤ ਕਰੋ मतलब अच्छे अच्छे काम करो, से मेहनत से और ईमानदारी से काम करना, और नाम जपना मतलब पाठ करना, कीर्तन जुड़े रहना वैसे।
ਹੂੰ ਹੂੰ ਨਾਮ ਜਪਣਾ, ਹੂੰ ਬਾਬਾ ਜੀ ਦਾ ਸਿਮਰਨ ਕਰਨਾ।
हम्म।
ਹੂੰ ਠੀਕ। ਗੁਰੂ ਨਾਨਕ ਦੇਵ ਜੀ ਜੋਤੀ ਜੋਤ ਕਦੋਂ ਤੇ ਕਿੱਥੇ ਸਮਾਏ ਸੀ?
ਬ- ਕਰਤਾਰਪੁਰ ਸਾਹਿਬ, ਬਾਈ ਸਤੰਬਰ ਪੰਦਰਾਂ ਸੌ ਉਨਤਾਲੀ।
ਹੂੰ ਹੂੰ ਵੈਰੀ ਗੁੱਡ। ਤੇ ਉਹਨਾਂ ਦੀ ਕੋਈ ਬਚਪਨ ਦੀ ਤੁਹਾਨੂੰ ਸਾਖੀ ਯਾਦ ਹੈ?
ਕੋਈ ਵੀ ਜਿਵੇਂ?
हम्म, एक बार उनको उनके जो अ, पिताजी थे, उन्होंने उनको बीस रुपए दिए थे।
ਹਮ ਪੰਜਾਬੀ ਚ ਦੱਸ ਦੋ।
तो नहीं।
ਕਿਉਂ?
नहीं।
ਦੱਸ, ਕੋਸ਼ਿਸ਼ ਤਾਂ ਕਰਨਾ।
नहीं।
ਓਕੇ, ਚਲੋ ਦੱਸ।
ठीक है, बीस रुपए दिए थे।
ਹਮ
तो वो पता नहीं कोई काम के लिए भेजा था उन्होंने।
ਹਮ
तो उनको रास्ते में कुछ साधु दिख गए।
ਹਮ
तो वो बोल रहे थे कि हमें कुछ खिला दो अगर आपके पास है, या ऐसे कुछ बोल रहे थे।
ਹਮ
तो उन्होंने सोचा कि मैं ये बीस रुपए का इनको खिला ही देता हूँ।
ਹਮ
तो जो जितने भी साधु थे, तो उन्होंने उनको बिठा दिया और सबको वो खाना दे दिया।
ਹਮ ਹਮ
तो फिर जब वो वापस आए तो उनके पापा ने पूछा कि वो काम हो गया?
ਹਮ
तो वो कहते कि नहीं, मैं तो उनको लंगर।
ਨਹੀਂ ਤਾਂ ਉਹਨਾਂ ਨੇ ਪੁੱਛਿਆ ਵੀ ਤੂੰ ਜਿਹੜੇ ਵੀਹ ਰੁਪਏ ਮੈਂ ਦਿੱਤੇ ਸੀ ਕੰਮ ਕਰਨ ਲਈ, ਉਹਨਾਂ ਦਾ ਕੀ ਕੀਤਾ?
हाँ। हाँ, काम हो गया।
ਹਮ ਹਾਂ।
हाँ वह तो वो कहते कि नहीं, मैं तो मुझे कुछ साधु मिले बीच में रास्ते में, तो मैंने उन, उनको भूख लग रही थी तो मैंने उनको खाना खिला दिया।
ਹਮ ਹਮ ਹਮ
तो फिर वो उन्होंने उनको डांट दिया।
ਹਮ ਮਤਲਬ ਉਨਕੇ ਪਿਤਾ ਜੀ ਉਨ- ਉਨ- ਉਹਨਾਂ ਦੇ ਨਾਲ ਬਹੁਤ ਨਾਰਾਜ਼ ਹੋ ਗਏ, ਹਨਾ?
गुस्सा हो गए थे। हम्म।
ਹਾਂ, ਤੇ ਫਿਰ ਜਿਹੜੀ ਇਹ ਵਾਲੀ ਸਾਖੀ ਆ, ਮਤਲਬ ਬਾਬਾ ਜੀ ਦੀ ਘਟਨਾ ਹੈ।
तो वहां से लंगर की जो वो होती है, लंगर बरताने की जो शुरू हो गई थी।
ਪ੍ਰਥਾ।
हाँ, प्रथा।
हाँ।
कि वहां से उन्होंने शुरू कर दिया था अ, खाना खिलाना।
सबको भूखे भूखे लोगों को ਹਾਂ, ਗੁਰੂ ਨਾਨਕ ਦੇਵ ਜੀ ਦੀ ਜਿਹੜੀ ਇਹ ਸਾਖੀ ਹੈ, ਹਨਾ, ਉਹਨੂੰ ਇਤਿਹਾਸ ਦੇ ਵਿੱਚ ਕਿਸ ਨਾਮ ਦੇ ਨਾਲ ਯਾਦ ਕੀਤਾ ਜਾਂਦਾ ਹੈ?
स- अ, सच्चा सौदा।
ਹਾਂ, ਇਹ ਬਹੁਤ ਫੇਮਸ ਸਾਖੀ ਹੈ ਬਾਬਾ ਜੀ ਦੀ। ਠੀਕ ਹੈ, ਚਲੋ ਫਿਰ ਵੈਰੀ ਗੁੱਡ। ਨੈਕਸਟ, ਮਤਲਬ ਐਵੇਂ ਹੀ ਆਪਣਾ ਇਤਿਹਾਸ ਹੈ ਨਾ ਜੋ ਹਮੇਸ਼ਾ ਯਾਦ ਰੱਖਣਾ ਹੈ ਤੇ ਉਹਨੂੰ ਫੋਲੋ ਕਰਨਾ ਹੈ। ਠੀਕ ਹੈ, ਚਲੋ ਫਿਰ ਚੱਲੀਏ ਗੁਰਦੁਆਰਾ ਸਾਹਿਬ।
ਯੈਸ।
ਯੈਸ ਕੀ ਹੁੰਦਾ ਹੈ? ਹਾਂਜੀ।
हाँ जी।
ਹਾਂਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ, ਦਰਬਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਿੰਨਾ ਸੋਹਣਾ ਸਜਾਇਆ ਹੋਇਆ ਗੁਰਦੁਆਰਾ ਸਾਹਿਬ। ਬੈਲੂਨ ਵੀ ਲਗਾਏ ਹੋਏ। ਅੱਛਾ ਲੱਗ ਰਿਹਾ। ਬੱਚਿਆਂ ਲਈ ਬਣਾ ਰਹੇ ਨੇ ਨਾ, ਦੇਖੋ ਸਾਰੇ ਬਣਾ ਰਹੇ ਨੇ।
Happy Gurpurab, Purab Mubarak ji.
ਤੁਹਾਨੂੰ ਵੀ ਜੀ ਹੈਪੀ ਗੁਰਪੁਰਬ।
Happy Gurpurab.
ਹਾਂਜੀ।
Happy Gurpurab, everyone.
ਹਾਂਜੀ।
Because Guru Nanak Dev Ji was so awesome, let's uh, make an ardas for everyone to be happy and to take leave on the fifth of November and light up your homes or your businesses and a wonder laddu.
Oh, very nice.
Purab Mubarak, everybody.
Thank you, same to you. ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਬਾਬਾ ਜੀ ਦੇ ਬਰਥਡੇ ਦੀਆਂ।
Oh, thank you so much.
ਹਾਂਜੀ।
Purab Mubarak.
ਹਾਂਜੀ, ਇੱਥੇ ਹੀ ਕਰਦੇ ਹਾਂ ਅਸੀਂ ਆਪਣੇ ਵਲੌਗ the and. Hope so ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। Okay, bye, take care, have a nice day.